ਚੱਲ
ਬਿੱਲੇ ਤਾਂ ਸੋਚਿਆ ਯਾਰ ਆਪਾਂ ਗੱਡੀ ਦੱਬਦੀ ਜ਼ਮੀਨ 'ਚ ਤੇ ਉਹਨੂੰ ਸਾਲ ਬਾਅਦ ਕੱਢੀ ਵੀ, ਤਾਂ ਸਾਲ ਬਾਅਦ ਕੀ ਬਣੂਗਾ ਗੱਡੀ ਦਾ?
ਗੱਡੀ ਦੱਬ ਕੇ ਬਣਨਾ ਕੀ ਆ ਯਾਰ, ਇਹ ਗੱਲਾਂ ਕਿਵੇਂ ਦੀ ਕਰੀ ਜਾਂਦਾ ਯਾਰ ਤੂੰ?
ਹੂੰ।
ਇਹ
ਗੱਡੀ ਪਤਾ ਕਿਹੜੀ ਦੱਬੀ ਏ, ਮਤਲਬ ਬਹੁਤ ਮਹਿੰਗੀ ਗੱਡੀ ਆ ਉਹ।
ਗੱਲ ਦੱਸ ਯਾਰ, ਊਂ ਗੱਲਾਂ ਹੀ ਨਾ ਤੂੰ ਘੁਮਾਈ ਜਾ।
ਮਿਡਲ ਕਲਾਸ ਬੰਦੇ ਵਾਸਤੇ ਬਹੁਤ ਵਧੀਆ, ਮਤਲਬ ਵੱਡੀ ਗੱਡੀ ਲੱਗਦੀ ਆ ਉਹ।
ਹਾਂ,
ਅਤੇ ਇੱਕ ਵੀਡੀਓ ਆਈ ਯਾਰ ਮੇਰੇ ਲਵੇ, ਉਹਨੇ ਐਂ ਕਰਿਆ, ਇੱਕ ਸਾਲ ਵਾਸਤੇ ਗੱਡੀ ਦੱਬਤੀ। ਤੁਹਾਨੂੰ ਵੀ ਦੱਸ ਦੇਣਾ, ਆਪਾਂ ਵੀਡੀਓ ਦਿਖਾ ਦੇਣਾ ਅੱਗੇ। ਇੱਕ ਸਾਲ ਵਾਸਤੇ ਮਤਲਬ ਮਿੱਟੀ ਪੱਟ ਕੇ ਟੋਆ ਹੈ ਨਾ, ਵਿੱਚ ਗੱਡੀ ਦੱਬਤੀ ਉਹਨੇ ਇੱਕ ਸਾਲ ਵਾਸਤੇ, ਅਤੇ ਇੱਕ ਸਾਲ ਬਾਅਦ ਉਹਨੇ ਗੱਡੀ ਕੱਢੀ ਹੈ। ਹੁਣ ਵੀਡੀਓ ਪਾਈ ਉਹਨੇ ਇੱਕ ਦੋ ਦਿਨ ਪਹਿਲਾਂ। ਹਾਂ ਹਾਂ, ਤੇਰਾ ਹਾਂ ਵੀਡੀਓ ਦੇਖੀ ਆ।
ਮੈਨੂੰ ਪਤਾ ਤੂੰ ਕਿਹਦੀ ਗੱਲ ਕਰ ਰਿਹਾ, ਤੈਂ ਤਾਂ ਵੀਡੀਓ ਦੇਖੀ ਆ, ਉਹ ਤਾਂ ਮੇਰਾ ਦੋਸਤ ਆ। ਹਾਂ, ਯੂਟਿਊਬਰ ਆ ਉਹ ਵੈਸੇ।
ਅੱਛਾ, ਤੇਰਾ ਦੋਸਤ ਆ, ਠੀਕ ਹੈ ਠੀਕ ਹੈ।
ਹਾਂ, ਤੈਨੂੰ ਮੈਂ ਵੀਡੀਓ ਦਿਖਾਵਾਂ?
ਆਹ ਉਹ ਤਾਂ ਛੱਡ ਯਾਰ, ਵੀਡੀਓ ਆਈ ਦੀ ਮੇਰੇ ਲਈ, ਠੀਕ ਆ।
ਹਾਂ
ਤੈਨੂੰ ਆਪਾਂ ਨਾਲੇ ਤਾਂ ਬਾਈਆਂ ਨੂੰ ਦਿਖਾ ਦੇਣਾ ਵੀਡੀਓ।
ਚੱਲ ਹਾਂ, ਆਪਾਂ ਲਾਈਵ ਦਿਖਾਉਂਦੇ ਬਾਈ ਨੂੰ ਨਾ। ਇੱਕ ਮਿੰਟ, ਮੇਰੇ ਕੋਲ ਹੈਗੀ ਵੀਡੀਓ, ਖੜ ਜਾ।
ਵੀ ਕੀ ਬਣੂਗਾ ਗੱਡੀ ਦਾ ਨਾ, ਤੁਹਾਨੂੰ ਵੀ ਹੋ ਰਿਹਾ ਹੋਣਾ ਵੀ ਇੱਕ ਸਾਲ ਅਸੀਂ ਵੀ ਸੋਚਿਆ, ਮਤਲਬ ਦੇਖਿਆ ਵੀ ਇੱਕ ਸਾਲ ਗੱਡੀ ਦੇ ਅੰਦਰ ਕੀ ਬਣਿਆ, ਵੀ ਉਹ 'ਚ ਮਤਲਬ ਧਰਤੀ ਦੇ ਤੱਤ ਹੁੰਦੇ ਨੇ ਹੈ ਨਾ, ਕਿੰਨੇ ਜਾਨਵਰ ਹੁੰਦੇ ਨੇ ਧਰਤੀ 'ਚ ਵੀ ਆਪਣੇ ਹੈ ਨਾ, ਅਰਥਵਾਰਮ ਇੱਦਾਂ ਦੇ ਹੈ ਨਾ। ਅਤੇ ਗੱਡੀ ਗਲ ਗਈ, ਜਰ ਲੱਗ ਗਈ ਕਿ ਕੀ ਹੋ ਗਿਆ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਟਾਇਰਾਂ ਦਾ ਕੀ ਬਣਿਆ ਹੈ ਨਾ, ਹਾਲਾਤ ਤੁਹਾਨੂੰ ਗੱਡੀ ਦੇ ਅੱਗੇ ਦਿਖਾਉਂਦੇ ਹਾਂ।
ਆਹ ਦੇਖ ਯਾਰ, ਆਹ ਰਹੀ।
ਆਹ ਦੇਖੋ, ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਜ਼ਿਆਦਾ ਉਹ ਨਹੀਂ ਕਰਦੇ। ਆਹ ਦੇਖੋ, ਆਹ ਵੀਡੀਓ ਆਪਣੀ ਇਹ ਲਿਆਏ। ਸਭ ਤੋਂ ਪਹਿਲਾਂ ਤਾਂ ਜਾ ਕੇ ਦੇਖੋ, ਸਭ ਤੋਂ ਪਹਿਲਾਂ ਇਹ ਕਰੇਨ ਲਿਆਏ, JCB ਲਿਆਏ ਹੈ ਨਾ। JCB ਨਾਲ ਕੱਢਣਗੇ ਹੁਣ ਇਹ। ਪਹਿਲਾਂ ਤਾਂ ਉਹਨੇ ਦੱਬਤੀ ਸੀ, ਇੱਕ ਸਾਲ ਬਾਅਦ ਕੱਢਣਗੇ ਉਹ।
ਉਹ ਇਹੀ ਪੁੱਠੇ ਕੰਮ ਕਰਦਾ ਰਹਿੰਦਾ ਇਹ ਮੁੰਡਾ।
ਅੱਛਾ, ਤੇਰਾ ਦੋਸਤ ਹੀ ਆ, ਠੀਕ ਹੈ ਠੀਕ ਹੈ।
ਹੋਰ ਦੋਸਤ ਆ
ਕਿੱਥੇ ਦਾ ਇਹ ਭਲਾ?
ਹੈ ਇਹ।
ਉਰੀ ਰਾਜਸਥਾਨ ਨਾ। ਅੱਗੇ ਕਰ ਯਾਰ ਮਾੜੀ ਜਿਹੀ, ਆਪਾਂ ਮੇਨ ਚੀਜ਼ ਦਿਖਾ ਦਈਏ।
ਬਈ ਆਹ ਸੀਨ ਜਦੋਂ ਮੈਂ ਸ਼ੂਟ ਕਰਿਆ ਸੀ ਨਾ, ਸੋਚ ਨਾ ਤੂੰ, ਮੈਂ ਇੰਨੇ ਬੰਦੇ ਇਕੱਠੇ ਕਰਿਆ। ਦੇਖ ਯਾਰ ਤੂੰ, ਆਹ ਤਾਂ ਸਾਲਾ ਬਹੁਤ ਚੌੜਾਂ ਕਰਦੇ ਸੀ ਹੁੰਦਾ ਯਾਰ। ਆਹ ਦੇਖ,
ਅਤੇ ਆਹ ਵੀ ਮਤਲਬ ਐਡੀਟਿੰਗ ਵਧੀਆ ਕਰਦੇ ਨੇ ਯਾਰ ਇਹ ਬੰਦੇ। ਪਤਾ ਕੀ, ਹਾਸੀ ਆ ਜਾਂਦੀ ਹੈ ਨਾ।
ਗਾਲੀ ਨਹੀਂ ਦੇਣਾ।
ਅਤੇ
ਇੱਕ ਮਿੰਟ ਤੈਨੂੰ ਮੈਂ ਦਿਖਾਉਣਾ।
ਅੱਗੇ ਕਰ ਮਾੜਾ ਜਿਹਾ ਯਾਰ,
ਬਈ ਸਵਾਦ ਤਾਂ ਇੱਥੇ ਆਇਆ ਸੀ ਜਦੋਂ ਸਾਨੇ, ਹਟ ਜਾ, ਜੋ ਟੋਆ ਪੱਟਿਆ ਸੀ ਬਈ ਸਾਨੇ।
ਆਪਾਂ ਮੇਨ ਚੀਜ਼ ਦਿਖਾਉਂਦੇ ਤੁਹਾਨੂੰ।
ਹਾਂ, ਆਹ ਦੇਖੋ ਤੁਸੀਂ ਯਾਰ, ਜੋ ਦੱਬੀ ਸੀ।
ਆਹ ਦੇਖੋ, ਆਹ ਦੱਬੀ ਤੇ ਇਹਨਾਂ ਨੇ ਉਹ ਪੁਰਾਣੀ ਚੀਜ਼ ਦਿਖਾ ਰਹੇ ਇਹਨਾਂ ਨੂੰ ਵੀ ਦੱਬੀ ਕਿਵੇਂ ਸੀ। ਇੱਕ ਸਾਲ ਬਾਅਦ ਹੁਣ ਬਣਾ ਰਹੇ ਵੀਡੀਓ, ਦੇਖੋ।
एक साल से दफन है गाड़ी। अरे पर तुम यहाँ पे मत लड़ो, पर तुम यहाँ मत लड़ो भाई, भाई अरे मत लड़ो यार।
ਅੱਗੇ ਕਰ ਮਾੜੀ ਜਿਹੀ ਯਾਰ,
ਬਈ ਵੀਡੀਓ ਨਾ ਤੁਸੀਂ ਪੂਰੀ ਦੇਖੋ, ਨਾਲ ਦੀ ਨਾਲ ਤੁਹਾਨੂੰ ਬਹੁਤ ਸਵਾਦ ਆਉਣਾ।
ਐਂਡ ਤੱਕ ਦੇਖਿਓ ਹਨਾ। ਆਪਾਂ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾ ਦਿੰਦੇ ਯਾਰ, ਜ਼ਿਆਦਾ ਲੰਬੀ ਹੋ ਜੂ ਹਨਾ।
ਇੱਕ ਮਿੰਟ ਖੜ੍ਹ ਜਾ, ਤੈਨੂੰ ਉੱਥੇ ਦਿਖਾਣਾ ਜਦੋਂ ਸਾਨੇ ਉਹ ਕਰਿਆ ਸੀ।
ਹਾਂ, ਐਂ ਕਰਦੇ।
ਆਹ ਛੋਟਾ ਭਾਈ ਡਰੋਨ ਨਾਲ ਲਏ ਹੋਏ ਨੇ
ਆਹ ਦੇਖ ਇਹਨਾਂ ਨੇ ਇਹ ਆਹ ਗੱਡੀ ਦੀ ਦੇਖੋ, ਗੱਡੀ ਕਿਹੜੀ ਹੈ ਇਹ? ਪਹਿਲਾਂ ਗੱਡੀ ਦੇਖੋ, ਬਹੁਤ ਮਹਿੰਗੀ ਗੱਡੀ ਹੈ ਇਹ ਹੈ ਨਾ।
ਗੱਡੀ। ਹਾਂ,
ਅਤੇ ਯਾਰ ਇਹ ਮਤਲਬ ਇਹ ਕੰਮ ਕਰਦੇ ਰਹਿੰਦੇ ਨੇ ਯਾਰ ਹੈ ਨਾ, ਆਪਣੇ ਵਰਗਾ ਤਾਂ ਕਿੱਥੇ ਕਰ ਲੂ ਹੈ ਨਾ। ਅਤੇ ਇਹਨਾਂ ਦਾ ਕੰਮ ਇਹੀ ਹੈ ਯਾਰ, ਐਂ ਸਮਝੋ ਵੀ ਬਰਬਾਦ ਕਰ ਰਹੇ ਨੇ ਚੀਜ਼ ਕਿਸੇ ਹੋਰ ਨੂੰ, ਗਰੀਬ ਬੰਦੇ ਦਾ ਨੇ। ਇਹ ਮਤਲਬ ਇਹਨਾਂ ਦਾ ਕੰਮ ਆ ਯਾਰ ਵੀ ਕਰਕੇ ਦਿਖਾਉਂਦੇ ਨੇ ਜਿਹੜੀ ਚੀਜ਼ ਕਰਨੀ ਆ। ਆਹ ਦੇਖੋ, ਆਹ ਦੇਖੋ ਤੁਸੀਂ, ਹੁਣ ਇਹਨਾਂ ਨੇ ਟੋਆ ਪੱਟ ਲਿਆ JCB ਨਾਲ। ਪਹਿਲਾਂ ਦੇਖੋ, ਸ਼ੀਸ਼ਾ ਕੱਢ ਲਿਆ ਗੱਡੀ ਦਾ ਇਹਨਾਂ ਨੇ।
ਬਈ ਇੰਨੀ ਹਾਲਤ ਖਰਾਬ ਤਾਂ ਨਹੀਂ ਹੈਗੀ ਨਾ, ਦੇਖ ਲਾ ਗੱਡੀ ਦੀ। ਬਾਕੀ ਦੇਖਦੇ ਹਾਂ ਅੱਗੇ ਅੱਗੇ ਆਪਾਂ ਕੀ ਹੋਊਗਾ।
ਟੋਆ ਪੱਟ ਰਹੇ ਨਾਲ ਦੇਖਦੇ ਆ।
ਕਾਫੀ ਡੂੰਘੀ ਦੱਬੀ ਸੀ ਯਾਰ।
ਹੋਰ ਬਹੁਤ ਡੂੰਘੀ ਦੱਬੀ ਸੀ।
ਆ ਲੱਗ ਗਈ ਦਿਖਣ ਲੱਗ ਗਈ।
ਦੇਖਣ ਲੱਗੀ ਗੱਡੀ ਦੇਖ ਹਨਾ।
ਹੋ ਦੇਖੀ ਬਾਈ, ਡਿੱਗਣਾ ਜਾਈਂ ਕਿਤੇ।
ਗੱਡੀ ਸ਼ੀਸ਼ਾ ਦਿਖ ਰਿਹਾ।
ਹਾਂ ਹਾਂ, ਦਿਖਣ ਤਾਂ ਲੱਗ ਗਈ ਹਨਾ।
ਅੱਗੇ ਕਰ ਯਾਰ, ਮੇਨ ਚੀਜ਼ ਦਿਖਾਈ ਆਪਾਂ ਲੋਕਾਂ ਨੂੰ।
ਇੱਕ ਮਿੰਟ।
ਪਹਿਲਾਂ ਇਹਨੇ ਬੱਸਾਂ ਵੀ ਦੱਬੀ ਨੇ ਨਾ, ਉਹ ਵੀਡੀਓ ਵੀ ਆਪਾਂ ਬਣਾਵਾਂਗੇ, ਦੱਸਾਂਗੇ।
ਪਹਿਲਾਂ ਬੱਸ ਵੀ ਦੱਬੀ ਸੀ ਪਹਿਲਾਂ। ਹਾਂ, ਉਹ ਆਪਾਂ ਅਗਲੀ ਬਣਾਵਾਂਗੇ ਉਹਨੂੰ। ਬਾਕੀ ਆਪਾਂ ਦਿਖਾਉਂਦੇ ਯਾਰ, ਬਸ ਨਿਕਲ ਗਈ ਨਾ। ਇੱਕ ਮਿੰਟ, ਇਹ ਆਹ ਦੇਖੋ ਬਈ ਹਨਾ,
ਇਹ ਆਹ ਦੇਖੋ, ਇਹ ਕੱਢ ਲਈ ਗੱਡੀ ਕਹਿੰਦੇ ਮੇਰੇ ਵੀਰੋ।
ਬਸ ਦਿਖਣ ਤਾਂ ਲੱਗ ਗਈ ਸਾਰੀ। ਬਾਕੀ ਦੇਖਦੇ ਆਪਾਂ ਅੱਗੇ ਅੱਗੇ। ਟਾਇਰ ਵੀ ਲੱਗ ਗਏ ਦਿਖਣ ਬਾਈ।
BMW ਗੱਡੀ ਦੀ ਵੀਰੇ,
ਜਿਗਰਾ ਦੇਖ ਲੈ ਕਿੰਨਾ ਤਕੜਾ ਨਾ ਬਾਈ ਦਾ।
BMW company ਦੀ ਗੱਡੀ ਆ।
ਹਾਲਤ ਦੇਖ ਸਕਦੇ ਹੋ ਬਾਈ ਤੁਸੀਂ ਗੱਡੀ ਦੀ ਨਾ, ਕੀ ਬਣੀ ਪਈ ਆ।
ਮਤਲਬ ਜਿਹੜੇ ਟਾਕੀਆਂ ਨੇ ਤਾਂ ਚੱਲ JCB ਨਾਲ ਕੱਢੀ ਤਾਂ ਟੁੱਟ ਗਈਆਂ, ਉਹ ਤਾਂ ਗੱਡੀ ਸਾਫ਼ ਪਈ ਆ, ਮਤਲਬ ਮਿੱਟੀ 'ਚ ਜਿਹੜਾ ਰੰਗ ਰੁੰਗ ਜਿਹਾ ਫਿੱਟ ਜਾਂਦਾ ਨਾ।
ਨਹੀਂ ਤਾਂ ਊਂ ਯਾਰ ਨਵੀਂ ਪਈ ਆ ਨਾ, ਦੇਖੋ ਉਧਰ ਦਾ ਸਾਫ ਪਈ ਯਾਰ।
ਇਹ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਵੀ ਲੋਹਾ ਨਹੀਂ ਗਲਦਾ ਮਿੱਟੀ 'ਚ ਹੈ ਨਾ ਸਾਰਿਆਂ ਨੂੰ। ਅਤੇ ਹੁਣ ਦੇਖਦੇ ਹਾਂ
ਤੇ ਬਾਕੀ ਤੁਸੀਂ ਪੂਰੀ ਵੀਡੀਓ ਦੇਖਿਓ ਹਨਾ, ਤੁਹਾਨੂੰ ਅੱਗੇ ਅੱਗੇ ਬਹੁਤ ਸਵਾਦ ਆਊਗਾ।
ਅੱਗੇ। ਹੂੰ ਹੂੰ ਗੱਡੀ ਮਤਲਬ ਜਿਹੜੇ ਸ਼ੀਸ਼ੇ ਸ਼ੂਸ਼ੇ ਫੁੱਟ ਗਏ ਤੇ ਸਮਾਰ ਕੇ ਇਹਨਾਂ ਨੇ ਸਾਫ਼।
ਦੇਖਦੇ ਹਾਂ ਬਾਕੀ ਕੀ ਬਣਦਾ। ਸ਼ੀਸ਼ੇ ਸ਼ੂਸ਼ੇ ਟੁੱਟ ਗਏ। ਚੱਲਦੀ ਹੋ ਗਈ ਅਮਨ ਗੱਡੀ ਯਾਰ।
ਮੁਸ਼ਕਲ ਆ ਯਾਰ, ਚੱਲ ਤਾਂ ਚੱਲਦੀ ਆ। ਇੱਕ ਸਾਲ ਯਾਰ ਟਾਈਮ ਬਹੁਤ ਹੋ ਜਾਂਦਾ, ਮਹੀਨੇ ਮੂਨੇ ਬਾਅਦ ਕੱਢ ਗੱਲ ਆ ਨਾ।
ਬਾਕੀ ਇੱਕ ਸਾਲ ਹਨਾ, ਇੰਜਨ ਖਰਾਬ ਹੋ ਗਿਆ ਹੋਣਾ, ਇੰਜਨ ਛੱਡ ਗਿਆ ਹੋਊਗਾ।
ਸੜਦਾ ਤਾਂ ਕਾਹਨੂੰ ਆ, ਮਤਲਬ ਉਹ ਹੋ ਜਾਂਦਾ, ਇੰਨਾ ਟਾਈਮ ਚੱਲੀ ਨਹੀਂ ਯਾਰ ਚੀਜ਼, ਖੜ੍ਹ ਜਾਂਦੀ ਆ ਨਾ।
ਬਾਕੀ ਖੁਸ਼ ਹੋ ਗਏ ਯਾਰ ਪੂਰੇ ਅਸੀਂ ਹਨਾ ਸਾਰੇ ਜਣੇ।
ਇੱਕ ਸਾਲ ਬਾਅਦ ਦੇਖੋ ਨਾ ਫਿਰ, ਦੇਖ ਲਓ ਹੈ ਨਾ।
ਬਈ
ਅਤੇ ਚਲੋ ਠੀਕ ਆ ਬਾਈ ਫਿਰ।
ਲਗਭਗ ਮਤਲਬ ਖਰਾਬ ਆ ਗੱਡੀ ਹਨਾ, ਕਿ ਮਤਲਬ ਇੱਕ ਸਾਲ 'ਚ ਯਾਰ ਸਾਰਾ ਕੁਝ ਖਰਾਬ ਹੀ ਹੋ ਜਾਂਦਾ।
ਹਾਂ।
ਬਾਕੀ ਤੁਸੀਂ ਦੇਖੋ ਨਾ, ਇਹ ਵੀ ਪੁੱਠੇ ਕੰਮ ਕਰਦਾ ਰਹਿੰਦਾ ਯਾਰ ਦੋਸਤਾਂ ਫਿਰ ਇਹ।
ਬਾਕੀ ਮਤਲਬ ਯਾਰ ਹੈ ਨਾ, ਅਤੇ ਹੋਰ ਆਪਣੀਆਂ ਵੀਡੀਓ ਆਉਣਗੀਆਂ ਇਹੋ ਜਿਹੀਆਂ, ਹੋਰ ਬਣਾਵਾਂਗੇ ਆਪਾਂ ਵਧੀਆ ਰਿਐਕਸ਼ਨ ਵਾਲੀਆਂ।
ਚੈਨਲ ਕਿਹੜਾ ਸੀ ਬਾਕੀ ਜੇ ਬਾਈ ਨੇ ਪੂਰੀ ਵੀਡੀਓ ਦੇਖਣੀ ਹੋਊਗੀ ਨਾ, ਇਹ ਕੀ ਸੀ ਚੈਨਲ ਉਹਨਾਂ ਦਾ, ਖੜਦੇ ਕੀ ਸੀ?
ਅਤੇ ਚੈਨਲ ਆਪਣਾ, ਉਹਨਾਂ ਦਾ ਚੈਨਲ ਆ ਕ੍ਰੇਜੀ XYZ, ਇਹਦਾ ਦੇਖਦੇ ਵੀ ਹੋਣੇ ਮੈਨੂੰ ਲੱਗਦਾ ਯਾਰ, ਬਹੁਤ ਲੋਕ ਦੇਖਦੇ ਨੇ ਕ੍ਰੇਜੀ XYZ।
ਹਾਂ ਹਾਂ, ਕਰੈਜੀ ਕੀ ਸੀ? ਹਾਂ,
ਅਤੇ ਹੋਰ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਕਾਰਨਾਮੇ ਜਿਹੇ ਕਰਦੇ ਰਹਿੰਦੇ ਨੇ ਇਹ। ਆਪਾਂ ਅੱਗੇ ਹੋਰ ਵੀਡੀਓ ਬਣਾਵਾਂਗੇ, ਇਸ ਕਰਕੇ ਆਪਾਂ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਬਾਕੀ ਧੰਨਵਾਦ ਸਾਰਿਆਂ ਨੂੰ, ਫਿਰ ਮਿਲਦੇ ਹਾਂ।
ਬਾਕੀ ਮਿਲਦੇ ਹਾਂ ਜਲਦੀ, ਕੋਈ ਨਹੀਂ।
ਲਾਈਕ ਕਮੈਂਟ ਸ਼ੇਅਰ ਕਰ ਦਿਓ।